ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਔਰ ਤੁਹਾਨੂੰ ਅੱਜ ਥੋੜੀ ਵੇਟ ਵੀ ਕਰਨੀ ਪਈ ਕਿਉਂਕਿ ਕੈਬਨਿਟ ਦੀ ਮੀਟਿੰਗ ਜਿਹੜੀ ਆ ਥੋੜਾ ਲੰਬਾ ਚੱਲ ਗਈ। ਅੱਜ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਲਏ ਗਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਫੈਸਲੇ ਮੈਂ ਤੁਹਾਡੇ ਸਨਮੁਖ ਕਰ ਰਿਹਾ। ਅੱਜ ਪੰਜਾਬ ਦਾ ਪੰਜਾਬ ਰੱਖਿਆ ਡਿਪਾਰਟਮੈਂਟ ਜਿਹੜਾ ਪੰਜਾਬ ਰੱਖਿਆ ਸੇਵਾਵਾਂ ਭਲਾਈ ਵਿਭਾਗ ਆ, ਉਹਦੀ ਸਾਲਾਨਾ ਰਿਪੋਰਟ ਜਿਹੜੀ ਆ ਉਹ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕੀਤੀ ਗਈ, ਜਿਹਦੇ ਅੰਦਰ ਸਾਲ ਭਰ ਕੀ ਕੀ ਕੰਮ ਜਿਹੜੇ ਉਹ ਡਿਪਾਰਟਮੈਂਟ ਦੇ ਅੰਦਰ ਹੋਏ ਨੇ, ਉਹਨਾਂ ਤੇ ਚਰਚਾ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਪੰਜਾਬ ਕੈਬਨਿਟ ਵੱਲੋਂ ਪ੍ਰਵਾਨ ਕੀਤੀ ਗਈ। ਔਰ ਇਸ ਤੋਂ ਬਿਨਾਂ ਦਾ Punjab Transparency in Public Procurement Act ਵੀਹ ਸੌ ਉੱਨੀ, ਉਹਦੇ ਅੰਦਰ ਕੁਝ ਸੋਧਾਂ ਸੀਗੀਆਂ, ਉਹ ਸੋਧਾਂ ਜਿਹੜੀਆਂ ਪ੍ਰਵਾਨ ਕੀਤੀਆਂ ਗਈਆਂ, ਕਿਉਂਕਿ ਕਾਫੀ ਸਾਰੇ ਉਸ ਐਕਟ ਦੇ ਅੰਦਰ ਪ੍ਰਾਵਧਾਨ ਹੁੰਦੇ ਨੇ ਕਿ ਟੈਂਡਰ ਕਿੰਨੇ ਦਿਨ ਚਲਾਉਣਾਗਾ, ਕਈ ਜਗ੍ਹਾ ਦੇ ਉੱਤੇ ਟੈਂਡਰਿੰਗ ਦਾ ਸਮਾਂ ਘੱਟ ਜਾਂਦਾਗਾ, ਉਹ ਸਮੇਂ ਨੂੰ ਜਿਹੜੀ ਅਸੀਂ ਪ੍ਰਵਾਨਗੀ ਦਿੱਤੀ ਤਾਂ ਕਿ ਕੰਮ ਜਿਹੜੇ ਨੇਗੇ ਉਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਨੇਪਰੇ ਚੜ੍ਹ ਜਾਣ, ਇਹ ਕਿਉਂਕਿ ਨਹੀਂ ਉਹ ਫੰਡ ਜਿਹੜੇ ਨੇ ਉਹ ਲੈਪਸ ਹੋ ਜਾਂਦੇ ਨੇਗੇ, ਸੋ ਉੱਥੇ ਥੋੜ੍ਹੀ ਜਿਹੀ ਛੋਟ ਦਿੱਤੀ ਗਈ। ਇਸ ਤੋਂ ਬਿਨਾਂ ਪੰਜਾਬ ਕੈਬਨਿਟ ਨੇ ਹੋਰ ਬਹੁਤ ਅਹਿਮ ਫੈਸਲੇ ਕੀਤੇ, ਜਿਨ੍ਹਾਂ ਦੇ ਅੰਦਰ ਇੱਕ ਇੰਗਲਿਸ਼ ਫਾਰ ਵਰਕ ਕੋਰਸ ਸੀ, ਜਿਹੜਾ ਇੰਗਲਿਸ਼ ਫਾਰ ਵਰਕ ਕੋਰਸ ਸੀਗਾ ਉਹਦੇ ਅੰਦਰ ਅਸੀਂ ਕੁਝ ਸੋਧ ਕੀਤੀ ਆ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਇੰਗਲਿਸ਼ ਨੂੰ ਤਰਜੀਹ ਦਿੰਦੇ ਨੇਗੇ, ਪੜ੍ਹਨਾ ਚਾਹੁੰਦੇ ਨੇਗੇ, ਜਦੋਂ ਕਿਸੇ ਆਪਣੇ ਕੰਮਕਾਜ ਲਈ ਜਾਣਾ ਚਾਹੁੰਦੇ ਨੇ, ਤਾਂ ਉਹਦੇ ਅੰਦਰ ਅਸੀਂ ਸਮਝੌਤਾ ਜਿਹੜਾ ਪਹਿਲਾਂ ਕੀਤਾ ਸੀ ਬ੍ਰਿਟਿਸ਼ ਕੌਂਸਲ ਐਜੂਕੇਸ਼ਨ ਇੰਡੀਆ ਦੇ ਨਾਲ, ਉਹ ਸਮਝੌਤੇ ਨੂੰ ਜਿਹੜੀ ਆ ਅੱਜ ਸਹੀ ਪਾਈ ਗਈ ਤਾਂ ਔਰ ਅਗਲੇ ਦੋ ਸਾਲਾਂ ਦੇ ਲਈ ਵੀਹ ਸੌ ਪੱਚੀ ਛੱਬੀ ਤੇ ਛੱਬੀ ਸਤਾਈ ਦੇ ਲਈ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦਿਆਂ, ਖਾਸ ਕਰਕੇ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਪ੍ਰਾਇਓਰਟੀ ਆ ਕਿ ਪੰਜਾਬ ਦੇ ਅੰਦਰ ਐਜੂਕੇਸ਼ਨ ਦੇ ਅੰਦਰ ਵੱਡੇ ਸੁਧਾਰ ਕੀਤੇ ਜਾਣ, ਐਜੂਕੇਸ਼ਨ ਦੇ ਅੰਦਰ ਹੋਰ ਇਨਕਲਾਬੀ ਕਦਮ ਜਿਹੜੇ ਨੇ ਉਹ ਪੁੱਟੇ ਜਾਣ। ਉਸੇ ਜਿਹੜਾ ਇਨਕਲਾਬੀ ਕਦਮ ਅੱਜ ਉਹਦੇ ਤਹਿਤ ਹੀ ਅਸੀਂ ਤਕਨੀਕੀ ਸਿਖਲਾਈ ਦੇਣ ਦੇ ਲਈ ਚਾਲੀ ਜਿਹੜੇ ਹੁਨਰ ਸਿੱਖਿਆ ਸਕੂਲਾਂ ਦੀ ਸਥਾਪਨਾ ਕਰਨ ਜਾ ਰਹੇ ਹਾਂ। ਚਾਲੀ ਨਵੇਂ ਹੁਨਰ ਤਕਨੀਕੀ ਹੁਨਰ ਸਿੱਖਿਆ ਹੁਨਰ ਸਿੱਖਿਆ ਸਕੂਲ ਜਿਹੜੇ ਨੇਗੇ ਉਹ ਪੰਜਾਬ 'ਚ ਜਿਹੜੇ ਨੇਗੇ ਸਟੈਬਲਿਸ਼ ਕੀਤੇ ਜਾਣਗੇ। ਸੋ ਇਸ ਤੋਂ ਬਿਨਾਂ ਜਿਹੜੀ ਸਭ ਤੋਂ ਅਹਿਮ ਤੇ ਇੰਪੋਰਟੈਂਟ ਗੱਲ ਆ, ਕਿਉਂਕਿ ਇਕੱਤੀ ਮਾਰਚ ਨੂੰ ਇਹ ਫਾਈਨੈਂਸ਼ੀਅਲ ਈਅਰ ਜਿਹੜਾ ਉਹ ਖਤਮ ਹੋ ਜਾਣਾਗਾ ਔਰ ਅਗਲਾ ਜਿਹੜਾ ਵਰ੍ਹਾ ਗਾ ਪੱਚੀ ਤੇ ਛੱਬੀ, ਵੀਹ ਸੌ ਪੱਚੀ ਛੱਬੀ, ਉਹਦੇ ਲਈ ਅਸੀਂ ਪੰਜਾਬ ਦਾ ਜਿਹੜਾ ਬਜਟ ਆ ਉਹ ਪ੍ਰੈਜ਼ੈਂਟ ਕਰਨਾਗਾ। ਮੈਂ ਬਤੌਰ ਫਾਈਨਾਂਸ ਮਿਨਿਸਟਰ ਉਹ ਬਜਟ ਜਿਹੜਾ ਪੰਜਾਬ ਦੀ ਵਿਧਾਨ ਸਭਾ 'ਚ ਰੱਖਣਾਗਾ। ਅਸੀਂ ਫੈਸਲਾ ਕੀਤਾਗਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਇਹ ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਅਠਾਈ ਮਾਰਚ ਤੱਕ, ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਅਠਾਈ ਮਾਰਚ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਲੂਗਾ, ਜਿਹਦੇ ਅੰਦਰ ਸਭ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਤੋਂ ਬਾਅਦ ਉਸ ਭਾਸ਼ਣ ਦੇ ਉੱਤੇ ਦੋ ਦਿਨ ਜਿਹੜੀ ਆ ਬਹਿਸ ਹੋਊਗੀ ਔਰ ਫਿਰ ਛੱਬੀ ਤਰੀਕ ਨੂੰ ਛੱਬੀ ਤਰੀਕ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਬਜਟ ਜਿਹੜਾ ਵੀਹ ਸੌ ਪੱਚੀ ਛੱਬੀ ਦਾ ਬਜਟ, ਜਿਹੜਾ ਆਮ ਬਜਟ ਆ, ਉਹ ਪੇਸ਼ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਡਿਸਕਸ਼ਨ ਹੋਣ ਤੋਂ ਬਾਅਦ ਉਹ ਪਾਸ ਕੀਤਾ ਜਾਊਗਾ। ਇਸ ਤੋਂ ਬਿਨਾਂ ਜਿਹੜੀਆਂ ਹੋਰ ਵੀ ਕੋਈ during the course of session ਜਿਹੜੀਆਂ ਵੀ ਸਾਡੀ ਬਿਜ਼ਨਸ ਐਡਵਾਈਜ਼ਰੀ ਕਮੇਟੀ, ਮਾਨਯੋਗ ਸਪੀਕਰ ਸਾਹਿਬ ਦੀ ਅਗਵਾਈ 'ਚ ਬਿਜ਼ਨਸ ਐਡਵਾਈਜ਼ਰੀ ਕਮੇਟੀ ਬਣੀ ਹੁੰਦੀ ਆ, ਜਿਹੜੇ ਵੀ ਸੁਝਾਅ ਦੇਊਗੀ ਉਸ ਦੇ ਮੁਤਾਬਕ ਜਿਹੜਾ ਟਾਈਮ ਅੱਗੇ ਪਿੱਛੇ ਕਰਨ ਦਾ ਪ੍ਰਾਵਧਾਨ ਹੁੰਦਾ ਹੈਗਾ ਕਿ ਕਿਹੜਾ ਕਦੋਂ ਕਰਨਾ ਹੈਗਾ। ਪਰ ਲੇਕਿਨ ਸੈਸ਼ਨ ਜਿਹੜਾ ਉਹ ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਅਠਾਈ ਮਾਰਚ ਤੱਕ ਚੱਲੂਗਾ ਔਰ ਛੱਬੀ ਮਾਰਚ ਨੂੰ ਸਾਲ ਵੀਹ ਸੌ ਪੱਚੀ ਛੱਬੀ ਦਾ ਜਿਹੜਾ ਆਮ ਬਜਟ ਆ ਉਹ ਪੇਸ਼ ਕੀਤਾ ਜਾਊਗਾ। Thank you. Anything?
Cheema ਸਾਹਿਬ ਚੀਮਾ ਸਾਹਿਬ ਸਤਾਈ ਤਰੀਕ ਨੂੰ ਨਾਨ ਆਫੀਸ਼ੀਅਲ ਡੇ ਹੋਊਗਾ ਵੀਰਵਾਰ ਕਰਕੇ, ਤਾਂ ਫਿਰ ਅਠਾਈ ਨੂੰ ਬਜਟ ਪਾਸ ਕਰਨਾ ਹੋਊਗਾ ਕਿਉਂਕਿ ਲਾਸਟ ਡੇ ਵਰਕਿੰਗ ਡੇ ਹੈ, ਤਾਂ ਅਠਾਈ ਨੂੰ ਪਾਸ ਹੋ ਜਾਊਗਾ ਬਜਟ ਛੱਬੀ ਨੂੰ ਪੇਸ਼ ਕਰਕੇ?
ਮੈਂ ਤੁਹਾਨੂੰ ਤੁਹਾਡਾ ਕੁਐਸਚਨ ਪੁੱਛਣ ਤੋਂ ਪਹਿਲਾਂ ਹੀ ਇਹਦਾ ਆਨਸਰ ਦੇ ਚੁੱਕਿਆ ਕਿ ਬਿਜ਼ਨਸ ਐਡਵਾਈਜ਼ਰੀ ਕਮੇਟੀ ਜਿਹੜੀ ਆ ਉਹ ਸਮੇਂ-ਸਮੇਂ ਸਿਰ ਜੋ ਵੀ ਚੇਂਜ ਕਰਨਾ ਚਾਹੀਏ ਉਹ ਕਰ ਸਕਦੀ ਆ।
ਪੰਜਾਬ ਸਰਕਾਰ ਬਜਟ ਦੇ ਵਿੱਚ ਇਸ ਵਾਰ ਵੱਡਾ ਕੀ ਲੈ ਕੇ ਆ ਰਹੀ ਹੈ?
ਅਜੇ ਬਿਲਕੁਲ ਬਜਟ ਜਿਹੜਾ ਉਹ ਤਿਆਰ ਹੋ ਰਿਹਾ ਹੈਗਾ। ਜਦੋਂ ਬਜਟ ਆਊਗਾ ਛੱਬੀ ਤਰੀਕ ਨੂੰ ਠੀਕ ਗਿਆਰਾਂ ਵਜੇ, ਤੁਹਾਨੂੰ ਜੋ ਵੀ ਕੁਝ ਵੱਡਾ ਹੋਊਗਾ ਉਹ ਦੇਖਣ ਨੂੰ ਮਿਲੂਗਾ।
ਕਿਹੜੇ ਸੈਕਟਰ ਫੋਕਸ ਕਿਹੜੇ ਰੱਖ ਰਹੇ ਹੋ ਸੈਕਟਰ?
ਚੀਮਾ ਸਾਹਿਬ
ਸਾਡੇ ਸੈਕਟਰ ਦੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰਾਇਓਰਟੀ ਦੋ ਸੈਕਟਰ ਹੀ ਨੇ, ਐਜੂਕੇਸ਼ਨ ਤੇ ਹੈਲਥ ਸੈਕਟਰ, ਉਹ ਹਮੇਸ਼ਾ ਸਾਡੀ ਪ੍ਰਾਇਓਰਟੀ ਰਹੇ ਨੇਗੇ। ਔਰ ਦੂਸਰਾ ਇਸ ਵਾਰ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਫੈਸਲਾ ਕੁਨ ਲੜਾਈ ਇੱਕ ਫੈਸਲਾ ਕੁਨ ਲੜਾਈ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਸ਼ੁਰੂ ਕੀਤੀ ਗਈ ਆ, ਉਹਦੇ ਅੰਦਰ ਵੀ ਜੇ ਵੀ ਜੋ ਵੀ ਕੁਝ ਕਰਨ ਦੀ ਲੋੜ ਹੋਈ ਉਹ ਅਸੀਂ ਕਰਾਂਗੇ।
ਚੀਮਾ ਸਾਹਿਬ, ਇੱਕੀ ਤਰੀਕ ਤੋਂ ਬਜਟ ਸੈਸ਼ਨ ਸ਼ੁਰੂ ਹੋ ਰਿਹਾ, ਅਠਾਈ ਤੱਕ ਇਹ ਖਤਮ ਹੋਏਗਾ, ਅੱਠ ਦਿਨ ਮਹਿਜ਼, ਉਹਦੇ ਵਿੱਚ ਛੁੱਟੀਆਂ ਵੀ ਹੋਣਗੀਆਂ।
ਚੀਮਾ ਸਾਹਿਬ, ਜਿਹੜੇ ਤੁਸੀਂ ਚਾਲੀ ਸਕੂਲ ਦੱਸੇ ਨੇ,
ਤੁਹਾਨੂੰ ਨਹੀਂ ਲੱਗਦਾ ਕਿ ਸਮਾਂ ਬਹੁਤ ਘੱਟ ਹੈ? ਵਿਰੋਧੀ ਇਸ ਗੱਲ ਤੇ ਆਬਜੈਕਸ਼ਨ ਕਰ ਸਕਦੇ ਆ। ਬਿਜ਼ਨਸ ਐਡਵਾਈਜ਼ਰੀ ਕਮੇਟੀ ਤੁਸੀਂ ਗੱਲ ਕੀਤੀ, ਵਧਾਇਆ ਜਾ ਸਕਦਾ ਹੈ, ਕੀ ਇਹ ਪਹਿਲਾਂ ਹੀ ਨਹੀਂ ਵਧਾਇਆ ਜਾ ਸਕਦਾ ਸੀਗਾ ਇਹ?
ਦੇਖੋ, ਮੈਂ ਕਿਤੇ ਵਧਾਉਣ ਦੀ ਗੱਲ ਨਹੀਂ ਕੀਤੀ। ਉਹਨਾਂ ਨੂੰ ਸਾਡੀ ਜਿਹੜੀ ਆਪੋਜੀਸ਼ਨ ਧਿਰ ਆ, ਉਹਨਾਂ ਨੂੰ ਚੰਗਾ ਖਾਸਾ ਮੌਕਾ ਜਿਹੜਾ ਅਸੀਂ ਗਵਰਨਰ ਐਡਰੈਸ ਦੇ ਉੱਤੇ ਉਹਨਾਂ ਦੀ ਰੇਸ਼ੋ ਦੇ ਮੁਤਾਬਕ, ਉਹਨਾਂ ਨੂੰ ਬਜਟ ਸੈਸ਼ਨ ਦੇ ਉੱਤੇ ਉਹਨਾਂ ਦੀ ਰੇਸ਼ੋ ਦੇ ਮੁਤਾਬਕ ਖੁੱਲ੍ਹਾ ਟਾਈਮ ਦੇਵਾਂਗੇ। ਜਿਹੜੀ ਵੀ ਉਹ ਗੱਲ ਰੱਖਣੀ ਚਾਹਣਗੇ ਉਹ ਆਪਣੀ ਗੱਲ ਰੱਖ ਸਕਦੇ ਨੇਗੇ। ਸੋ ਤੁਹਾਡੇ ਕੈਮਰੇ ਉੱਥੇ ਹੋਣਗੇ, ਕਿਸੇ ਨੂੰ ਇਹ ਨਹੀਂ ਹੋਊਗਾ ਸੁੱਚੇ ਮੂੰਹ ਨਹੀਂ ਜਾਣ ਦੇਵਾਂਗੇ, ਹਰੇਕ ਨੂੰ ਗੱਲ ਕਰਨ ਦਾ ਮੌਕਾ ਦੇਵਾਂਗੇ।
ਚੀਮਾ ਸਾਹਿਬ, ਜਿਹੜਾ ਤੁਸੀਂ ਚਾਲੀ ਸਕੂਲ ਦੀ ਗੱਲ ਕੀਤੀ ਹੈ, ਹੁਨਰ ਸਕੂਲ, ਉਹ ਪੀਪੀਪੀ ਮਾਡਲ ਹੈ ਜਾਂ ਅਹ, ਕਿਸੇ ਹੋਰ ਕੋਲੈਬੋਰੇਸ਼ਨ ਨਾਲ ਹੈ?
ਨਹੀਂ, ਬਿਲਕੁਲ ਨਹੀਂ ਜੀ, ਉਹ ਪੰਜਾਬ ਸਰਕਾਰ ਦਾ ਆਪਣਾ ਉਹ ਹੈਗਾ ਕਿ ਅਸੀਂ ਪੰਜਾਬ ਦੇ ਅੰਦਰ ਇਹ ਸਕੂਲ ਖੋਲ੍ਹ ਰਹੇ ਹਾਂ। ਇਹਦੇ ਨਾਲ ਮੈਂ ਸਮਝਦਾ ਸਾਡੇ ਬੱਚਿਆਂ ਨੂੰ, ਖਾਸ ਕਰਕੇ ਹਾਇਰ ਐਜੂਕੇਸ਼ਨ ਦੇ ਅੰਦਰ ਜੇ ਮੈਂ ਗੱਲ ਕਰਾਂ ਪਲੱਸ ਵਨ ਟੂ ਦੇ ਅੰਦਰ ਬੱਚਿਆਂ ਨੂੰ ਬਹੁਤ ਇੱਕ ਅੱਛਾ ਐਟਮੋਸਫੀਅਰ, ਇੱਕ ਅੱਛਾ ਬੇਸਿਕ ਇਨਫਰਾਸਟ੍ਰਕਚਰ ਮਿਲੂਗਾ, ਕਿਉਂਕਿ ਇਹ ਇਹਦੀ ਲੋੜ ਸੀ, ਸਮੇਂ ਦੀ ਲੋੜ ਆ। ਸੋ ਬ- ਬੱਚਿਆਂ ਨੂੰ ਅੱਜ ਸਕਿੱਲ ਐਜੂਕੇਸ਼ਨ ਦੀ ਲੋੜ ਆ। ਬੱਚੇ ਕਿਉਂਕਿ ਹੁਣ ਪੁਰਾਣਾ ਸਬਜੈਕਟ ਜਿਹੜੇ ਹੁੰਦੇ ਸੀ, ਉਹ ਕਾਫੀ ਹੱਦ ਤੱਕ ਉਹਨਾਂ ਦੀ ਹੁਣ ਸਪੈਸ਼ਲਾਈਜੇਸ਼ਨ ਵਾਲੀ ਗੱਲ ਆ ਕਿ ਕੋਈ ਜੋਗ੍ਰਾਫੀ ਪੜ੍ਹਨੀ ਚਾਹੁੰਦਾ, ਜੋਗ੍ਰਾਫੀ ਪੜ੍ਹ ਲੇ। ਹਾਂ, ਜੇ ਕੋਈ ਸਕਿੱਲ ਮੈਨੇਜਮੈਂਟ ਚ ਆਉਣਾ ਚਾਹੁੰਦਾ, ਸਕਿੱਲ ਮੈਨੇਜਮੈਂਟ ਚ ਆ ਜੇ। ਜੇ ਕੋਈ ਸਕਿੱਲ ਦਾ ਕੰਮ ਕਰਨਾ ਚਾਹੁੰਦਾ, ਕੋਈ ਮੋਟਰ ਮਕੈਨਿਕ ਬਣਨਾ ਚਾਹੁੰਦਾ, ਕੁਛ ਵੀ ਕਿਸੇ ਵੀ ਜਿਹੜਾ ਵਿਸ਼ਾ ਵਸਤੂ ਆ, ਉਹਦੇ ਵੱਲ ਉਹਦਾ ਇੰਟਰਸਟ ਆ ਬੱਚਾ, ਉਹਦਾ ਇੰਟਰਸਟ ਜਿਹੜਾ ਉਹ ਪਹਿਲਾਂ ਆਇਡੈਂਟੀਫਾਈ ਹੋ ਜੇ ਤਾਂ ਕਿ ਉਹ ਆਪਣਾ ਉਹਦੇ ਅੰਦਰ ਮਾਹਰ ਹੋ ਸਕੇ।
ਕਿੰਨਾ ਕੁ ਬਜਟ ਹੋਏਗਾ ਜੀ ਇਹਦੇ ਚ?
ਇਹ ਟੈਕਨੀਕਲ ਡਿਪਾਰਟਮੈਂਟ ਹੋਏਗਾ ਜੀ, ਦੇਖੇਗਾ ਇਹਨਾਂ ਨੂੰ?
ਇਸ ਦੇ ਅੰਦਰ ਪੈਂਤੀ ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪ੍ਰਾਪਤ।
ਟੈਕਨੀਕਲ ਡਿਪਾਰਟਮੈਂਟ ਜਿਹੜਾ ਹੈਗਾ ਦੇਖੇਗਾ ਜਿਹੜੇ ਸਕੂਲਾਂ ਨੂੰ?
ਹਾਂਜੀ ਹਾਂਜੀ।
ਚੀਮਾ ਸਾਹਿਬ, ਅੱਜ ਪੰਜਾਬ ਕਾਂਗਰਸ ਦੀ ਦਿੱਲੀ 'ਚ ਮੀਟਿੰਗ ਚੱਲ ਰਹੀ ਹੈ ਜੀ, ਉੱਤੇ ਕੀ ਕਹਿਣਾ ਚਾਹੋਗੇ?
ਕਾਂਗਰਸ ਪਾਰਟੀ ਜਿੰਨੀਆਂ ਮਰਜ਼ੀ ਮੀਟਿੰਗਾਂ ਕਰ ਲੇ, ਉਹ ਮੈਂ ਸਮਝਦਾ ਕਿਸੇ ਵੀ ਰੂਪ ਦੇ ਵਿੱਚ ਦੇਸ਼ ਦੇ ਅੰਦਰ ਸਫਲ ਨਹੀਂ ਹੋ ਸਕਦੀ ਜਾਂ ਪੰਜਾਬ ਦੇ ਅੰਦਰ ਸਫਲ ਨਹੀਂ ਹੋ ਸਕਦੀ। ਬਹੁਤ ਸਾਰੇ ਉਹ ਤਾਂ ਇਹ ਆ ਜਿਹੜੀ ਅੱਜ ਦੀ ਲੱਗਦਾ ਉਹਨਾਂ ਦੀ ਮੀਟਿੰਗ ਹੋ ਰਹੀ ਆ, ਉਹ ਜਿਹੜੇ ਵੱਖ-ਵੱਖ ਵਰਗ ਨੇ ਉਹਨਾਂ ਦੇ ਅੰਦਰ ਜਾਂ ਵੱਖ-ਵੱਖ ਉਹਨਾਂ ਦੇ ਗਰੁੱਪ ਬਣੇ ਹੋਏ ਨੇ, ਉਹਨਾਂ ਨੂੰ ਗਰੁੱਪਾਂ ਨੂੰ ਮਹਿਜ ਇਕੱਠਾ ਕਰਨ ਦੀ ਰਵਾਇਤ ਆ, ਪਰ ਲੇਕਿਨ ਉਹ ਇਕੱਠੇ ਨਹੀਂ ਹੋ ਸਕਦੇ।
ਮਿਸ਼ਨ ਦੋ ਹਜ਼ਾਰ ਸਤਾਈ ਦਾ ਨਾਅਰਾ ਦੇ ਰਹੇ ਆ ਜੀ।
ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਕਈ ਵਾਰ ਪਰਖਿਆ, ਪਰ ਲੇਕਿਨ ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਕਾਂਗਰਸ ਪਾਰਟੀ ਨੇ ਨਿਰਾਸ਼ ਕੀਤਾ ਗਾ। ਸੋ ਕਾਠ ਦੀ ਹਾਂਡੀ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਨੀ। ਲੋਕਾਂ ਨੇ ਆਉਣ ਵਾਲੇ ਸਮੇਂ 'ਚ ਵੀ ਕਾਂਗਰਸ ਨੂੰ ਰਿਜੈਕਟ ਕਰਨਾ। Thank you. ਹਾਂਜੀ, ਹਰ ਰੋਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ ਉਹਦੇ ਹੁੰਦਾ, ਕਿਉਂਕਿ ਟਾਈਮ ਹੁਣ ਆਲਮੋਸਟ ਸੇਮ ਹੀ ਹੋ ਗਿਆ, ਤਾਂ ਇਸ ਕਰਕੇ ਉਹਨੂੰ ਅੱਗੇ ਨਹੀਂ ਲਿਆਵਾਂਗੇ। ਹੁਣੇ ਹੀ ਤੁਹਾਡੇ ਨਾਲ ਮੈਂ ਡਾਟਾ ਜਿਹੜਾ ਉਹ ਪੰਜਾਬ ਦੀ ਜਿਹੜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਹੋਈ ਆ, ਯੁੱਧ ਨਸ਼ਿਆਂ ਵਿਰੁੱਧ, ਉਹਦਾ ਵੀ ਡਾਟਾ ਜਿਹੜਾ ਅੱਜ ਤੱਕ ਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ ਅੱਜ ਤੱਕ ਜਦੋਂ ਦੀ ਇਹ ਕੰਪੇਨ ਜਿਹੜੀ ਆ ਫੁੱਲ ਸਵਿੰਗ ਚੱਲ ਰਹੀ ਆ, ਇਸ ਸਵਿੰਗ ਜਿਹੜੀ ਤੇਜ਼ੀ ਨਾਲ ਚੱਲ ਰਹੀ ਆ, ਉਹਦੇ ਵਿੱਚ ਬਾਰਾਂ ਸੌ ਉਨਾਹਠ, ਇੱਕ ਦੋ ਪੰਜ ਨੌਂ ਜਿਹੜੀਆਂ ਐਫ ਆਈ ਆਰ ਹੁਣ ਤੱਕ, ਬਾਰਾਂ ਸੌ ਉਨਾਹਠ ਜਿਹੜੀਆਂ ਐਫ ਆਈ ਆਰ ਹੁਣ ਤੱਕ ਰਜਿਸਟਰ ਹੋ ਚੁੱਕੀਆਂ ਨੇਗੀਆਂ ਔਰ ਸਤਾਰਾਂ ਸੌ ਅਠਵੰਜਾ ਸਤਾਰਾਂ ਸੌ ਅਠਵੰਜਾ ਜਿਹੜੇ ਡਰੱਗ ਪੈਡਲਰ ਨੇਗੇ, ਉਹ ਜੇਲ੍ਹ ਦੀਆਂ ਸਲਾਖਾਂ 'ਚ ਪਹੁੰਚ ਚੁੱਕੇ ਨੇ ਔਰ ਲਗਭਗ ਇਕਿਆਸੀ ਕਿਲੋ ਤੋਂ ਉੱਪਰ, ਇਕਾਸੀ ਕੇਜੀ ਤੋਂ ਉੱਪਰ ਜਿਹੜੀ ਆ ਉਹ ਹੈਰੋਇਨ ਬਰਾਮਦ ਹੋ ਚੁੱਕੀ ਆ ਔਰ ਲਗਭਗ ਨੌ ਸੌ ਸੱਤਰ ਕਿਲੋ ਤੋਂ ਉੱਪਰ ਜਿਹੜੀ ਆ ਉਹ ਪਾਪੀ ਹਸਕ, ਜਿਹਨੂੰ ਆਪਾਂ ਕਹਿੰਦੇ ਹਾਂ ਓਪੀਅਮ, ਸੌਰੀ, ਜਿਹਨੂੰ ਆਪਾਂ ਕਹਿੰਦੇ ਹਾਂ ਭੁੱਕੀ, ਉਹ ਬਰਾਮਦ ਹੋ ਚੁੱਕੀ ਆ। ਓਪੀਅਮ ਅਫੀਮ ਜਿਹੜੀ ਆ ਉਹ ਲਗਭਗ ਇਕਵੰਜਾ ਕਿਲੋ ਤੋਂ ਉੱਪਰ ਬਰਾਮਦ ਹੋ ਚੁੱਕੀ ਆ। ਇਸ ਤਰ੍ਹਾਂ ਜੇ ਮੈਂ ਗੱਲ ਕਰਾਂ ਡਰੱਗ ਮਨੀ ਦੀ, ਤਾਂ ਸੱਠ ਲੱਖ ਰੁਪਏ ਤੋਂ ਉੱਪਰ ਰਾਸ਼ੀ ਜਿਹੜੀ ਆ ਉਹ ਡਰੱਗ ਮਨੀ ਵੱਖ-ਵੱਖ ਡਰੱਗ ਪੈਡਲਰਾਂ ਤੋਂ ਰਿਕਵਰ ਹੋ ਚੁੱਕੀ ਆ। ਸੋ ਹੁਣ ਤੱਕ ਜਿਹੜੇ ਲੋਕਾਂ ਨੇ ਇਸ ਡਰੱਗ ਦੇ ਧੰਦੇ ਦੇ ਅੰਦਰ ਪੈਸੇ ਕਮਾ ਕੇ, ਲੋਕਾਂ ਦੇ ਬੱਚਿਆਂ ਦੀਆਂ ਜਾਨਾਂ ਨਾਲ ਖੇਡ ਕੇ ਆਪਣੇ ਗੈਰ ਕਾਨੂੰਨੀ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਘਰ ਬਣਾਏ ਹੋਏ ਸੀ, ਉਹ ਵੀ ਲਗਭਗ ਉਨੱਤੀ ਜਿਹੜੇ ਨੇ ਉਹ ਡਿਮੋਲਿਸ਼ ਕੀਤੇ ਨੇਗੇ। ਸੋ ਸਟੂਡੈਂਟ ਦੇ ਨਾਲ, ਪੰਚਾਇਤਾਂ ਦੇ ਨਾਲ, ਮੀਟਿੰਗਾਂ ਦਾ ਸਿਲਸਿਲਾ ਜਾਰੀ ਆ। ਲਗਾਤਾਰ ਅਸੀਂ ਸਟੂਡੈਂਟ ਨੂੰ ਜਿਹੜਾ ਅਗਾਹ ਕਰ ਰਹੇ ਹਾਂ, ਲਗਾਤਾਰ ਅਸੀਂ ਉਹਨਾਂ ਨੂੰ ਜਿਹੜਾ ਜਾਣਕਾਰੀ ਦੇ ਰਹੇ ਹਾਂ ਨਸ਼ਿਆਂ ਦੇ ਵਿਰੁੱਧ। ਔਰ ਇਸ ਤੋਂ ਬਿਨਾਂ ਕੱਲ੍ਹ ਨੂੰ ਸਾਡੀ ਮੇਰੀ ਅਗਵਾਈ 'ਚ ਜਿਹੜੀ ਕਮੇਟੀ ਬਣੀ ਹੋਈ ਆ, ਕੱਲ੍ਹ ਨੂੰ ਉਸ ਕਮੇਟੀ ਦੀ ਸਬ ਕਮੇਟੀ ਦੀ ਮੀਟਿੰਗ ਵੀ ਅਸੀਂ ਕਰਨ ਜਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਕਿਹੜੇ ਵੱਡੇ ਸਟੈਪ ਜਿਹੜੇ ਨੇ ਉਹ ਲਏ ਜਾਣ, ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਨਾਮੋ ਨਿਸ਼ਾਨ ਜਿਹੜਾ ਉਹ ਅਸੀਂ ਮਿਟਾ ਸਕੀਏ।
ਕੱਲ ਕਿੰਨੇ ਵਜੇ ਜੀ, ਕਿੱਥੇ ਕਰ ਰਹੇ ਹੋ ਮੀਟਿੰਗ?
ਕੱਲ੍ਹ ਸਵੇਰੇ ਟਾਈਮ ਜਿਹੜਾ ਉਹ ਦ- ਦ- ਦੱਸ ਦਿਆਂਗੇ ਤੁਹਾਨੂੰ। ਕੱਲ੍ਹ ਦੀ ਮੀਟਿੰਗ ਹੈ।
chandigarh 'ਚ ਹੀ ਹੋਏਗੀ?
chandigarh 'ਚ ਹੀ।
ਤੁਸੀਂ ਹੋਲੀ ਖਰਾਬ ਕਰੋਗੇ।
Thank.